ਮੈਂ ਤਾਂ ਦੋਹਾਂ ਦੋਹੇ ਤਰ੍ਹਾਂ ਦੀਆਂ ਮੰਗਾਂ ਮੰਨੀ ਬੈਠਾ। ਜੇ ਤੁਸੀਂ ਕਹਿੰਦੇ ਸੰਘਰਸ਼ ਚੱਲਦਾ, ਜਿਹੜੇ ਜਿਹੜੀ ਧਿਰ ਕਹਿੰਦੀ ਹੈ ਵੀ ਇੱਥੇ ਬੱਸ ਅੱਡਾ ਬਚਾਓ ਕਮੇਟੀ ਬਚਾਓ ਤਾਂ ਤਾਂ ਜੇ ਉਹ ਕਿਤੇ ਜਾਂਦਾ ਹੋਵੇ। ਬੱਸ ਅੱਡਾ ਜਿਹੜਾ ਪਹਿਲਾਂ ਕਾਇਮ ਰਹਿਣਾ ਉਹ ਹੈਗਾ, ਦੂਜਾ ਨਵਾਂ ਬਣਨਾ। ਸ਼ਹਿਰ ਦੇ ਵਿਕਾਸ ਨੂੰ ਦੇਖ ਕੇ ਆਬਾਦੀ ਚਾਰ ਸਾਢੇ ਚਾਰ ਲੱਖ ਹੋ ਗਈ ਹੈ, ਬਣਾਉਣਾ ਅੱਜ ਸਾਡੇ ਕੋਲੇ ਜਗ੍ਹਾ, ਸਮਾਂ ਆਏਗਾ ਸਾਡੇ ਕੋਲੇ ਕਦੇ ਜਗ੍ਹਾ ਵੀ ਨਹੀਂ ਰਹਿਣੀ, ਅਸੀਂ ਉਦੋਂ ਪਛਤਾ ਸਕਦੇ ਹਾਂ ਜਦੋਂ ਕੋਈ ਸਾਡੇ ਹੱਥ ਵਿੱਚ ਚੀਜ਼ ਨਾ ਹੋਵੇ। ਇਸ ਕਰਕੇ ਇਹ ਜਿਹੜੇ ਜਿਹੜੀ ਤੁਸੀਂ ਪੁੱਛਦੇ ਹੋ ਜਿਹੜੇ ਐਮ ਸੀ
ਧੜੇ ਦੋਨੋਂ ਮਜ਼ਬੂਤ ਆ, ਜਿਹੜਾ ਜਿਨ੍ਹਾਂ ਨੇ ਲਿਜਾਣ ਵਾਸਤੇ ਕਿਹਾ ਉਹ ਵੀ ਧੜਾ।
ਮੈਂ ਧੜਿਆਂ ਦੀ ਗੱਲ ਹੀ ਨਹੀਂ ਕਰਦਾ, ਧੜੇ ਹੁੰਦੇ ਹੀ ਨਹੀਂ।
ਆਪਾਂ ਡਿਸਾਈਡ ਕਿਵੇਂ
ਮੈਂ ਤਾਂ ਲੋਕਤੰਤਰ ਦੇ ਵਿੱਚ ਜਿੱਥੇ ਲੋੜਾਂ ਨੇ ਸਰਕਾਰਾਂ ਉਸ 'ਤੇ ਕੰਮ ਕਰਦੀਆਂ ਨੇ। ਮੈਂ ਆਪਦੀ ਪ੍ਰਪੋਜ਼ਲ ਜਿਹੜੀ ਲੰਬੇ ਸਮੇਂ ਤੋਂ ਲੋਕਾਂ ਦੀ ਡਿਮਾਂਡ ਸੀ, ਮੈਥੋਂ ਤਾਂ ਤੁਸੀਂ ਦੋ ਸਾਲ ਪੁੱਛ ਪੁੱਛ ਕੇ ਮੇਰਾ ਖਿਆਲ ਆ ਵੀ ਮੈਨੂੰ ਤੰਗ ਕਰਤਾ ਸੀ ਜੀ ਸ਼ੁਰੂ ਕਦੋਂ ਹੋਊਗਾ। ਇਸ ਕਰਕੇ ਲੋੜਾਂ ਹੈ, ਜਦੋਂ ਲੋੜਾਂ ਆਉਂਦੀਆਂ।